ਓ ਬੀਬੀ, ਇੱਕ ਗਲਾਸ ਪਾਣੀ ਲਿਆਈ, ਨਾਲੇ ਚਾਹ ਲਿਆ।
Uh-oh.
ਲੈ ਫੜ ਪਾਣੀ। ਵਿਹਲੇ ਬੈਠੇ ਕੋਈ ਕੰਮ ਨਹੀਂ ਕਾਰ ਨਹੀਂ। ਉਹ ਕੋਈ ਕੰਮ ਕਾਰ ਕਰ ਲਿਆ ਕਰ। ਸਾਰਾ ਦਿਨ ਸੁੱਤਾ ਰਹਿਣਾ ਹੈ, ਮੋਬਾਈਲ ਚਲਾ ਲਿਆ, ਪਤਾ ਨਹੀਂ ਮੇਰੀ ਜਾਨ ਲੈਣੀ ਕਰੀ ਵੀ ਮੈਨੂੰ ਦੁਖੀ ਕਰਿਆ ਪਿਆ।
I love you, Mommy.
ਬੀਬੀ, ਤੂੰ ਤਾਂ ਪਾਣੀ ਪੀਣਾ ਵੀ ਦੁੱਭਰ ਕਰਤਾ। ਅਰੇ ਚਾਹ ਨੂੰ ਮੈਂ ਤੈਨੂੰ ਕਿਹਾ, ਚਾਹ ਕਰਤੀ ਕਿ ਨਹੀਂ?
ਤੈਨੂੰ ਚਾਹ ਬੋਲਦੇ ਮਰ ਮਰ ਸਵੇਰੇ ਮੂੰਹ ਬੰਦ ਵਿੱਚ ਕਹਿੰਦਾ ਇੰਨਾ ਦੁਖੀ ਕਰਿਆ, ਮੈਂ ਦੁਖੀ ਹੋਈ ਪਿਆ। ਸਵੇਰੇ ਉੱਠਦੀ ਤਾਂ ਕੀ ਕਰ, ਮੈਂ ਬਹੁਤ ਪਰੇਸ਼ਾਨ ਆ ਤੇਰੇ ਤੋਂ। ਮੈਂ ਤਾਂ ਨਾ ਉਹ ਵੇਲੇ ਨੂੰ ਪਛਤਾਉਣੀ ਆ ਜਦੋਂ ਤੂੰ ਜੰਮਿਆ ਸੀ। ਮੇਰੀ ਇੱਕ ਧੀ ਹੁੰਦੀ, ਉਹ ਮੇਰਾ ਅੱਜ ਦੁੱਖ ਸੁੱਖ ਸੁਣਦੀ। ਅੱਜ ਜਿਹੜਾ ਤੂੰ ਕਦੇ ਚਾਹ, ਕਦੇ ਪਾਣੀ, ਕਦੇ ਰੋਟੀ, ਸਾਰਾ ਕੁਝ ਬੈੱਡ ਤੇ ਚਾਹੀਦਾ। ਤੈਨੂੰ ਸ਼ਰਮ ਨਹੀਂ ਆਉਂਦੀ? ਤੇਰੀ ਮਾਂ ਬੁੜੀ ਹੋ ਗਈ ਆ, ਤੁਰਿਆ ਜਾਂਦਾ ਨਹੀਂ ਮੇਰੇ ਤੋਂ, ਮੈਂ ਘੜੀਸੀ ਨੂੰ ਤੁਰਦੀ ਆ। ਕਿਉਂ ਮੇਰੀ ਜਾਨ ਲੈਣੀ ਕਰਨੀ ਤੂੰ?
ਆਹੋ, ਧੀ ਦੇ ਦਿੰਦੀ। ਜਿਨ੍ਹਾਂ ਦੇ ਘਰੇ ਮੁੰਡੇ ਨਹੀਂ ਨਾ ਹੈਗੇ, ਉਹਨਾਂ ਦੇ ਮਾਪਿਓ ਨੂੰ ਪੁੱਛ ਜਾ ਕੇ, ਉਹ ਇੱਕ ਮੁੰਡੇ ਨੂੰ ਤਰਸਦੇ ਪਏ ਆ। ਦਰਗਾਹਾਂ ਤੇ, ਗੁਰਦੁਆਰਿਆਂ ਤੇ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਮੱਥਾ ਟੇਕਦੇ ਆ ਵੀ ਰੱਬਾ ਸਾਨੂੰ ਇੱਕ ਮੁੰਡਾ ਦੇ ਦੇ। ਹੈਂ, ਤੂੰ ਆਪਣੇ ਸੋਨੇ ਵਰਗੇ ਮੁੰਡੇ ਨੂੰ ਹਰ ਟਾਈਮ ਗਾਲਾਂ ਕੱਢਦੀ ਰਹਿੰਦੀ ਆ।
ਉਹ ਤੇਰੇ ਵਰਗੇ ਪੁੱਤ, ਤੂੰ ਤਾਂ ਨਿਰਾ ਸ਼ਨੀਚਰ ਹੈ, ਨਿਰਾ ਸ਼ਨੀਚਰ। ਉਹ ਮੇਰੀਆਂ ਦੋ ਧੀਆਂ ਹੁੰਦੀਆਂ ਨਾ ਦੋ, ਤਾਂ ਮੈਂ ਤਾਂ ਵੀ ਸੁਖੀ ਰਹਿਣਾ ਸੀ। ਉਹ ਤੂੰ ਸਵੇਰੇ ਵੀ ਮੈਂ ਉੱਠਦੀ ਆ ਤਾਂ ਰੋਣੀ ਆ, ਤੇ ਸੌਣ ਲੱਗੇ ਤਾਂ ਰੋਣੀ ਆ। ਉਹ ਤੂੰ ਮਾਰਿਆ ਪਿਆ ਮੈਨੂੰ, ਕਦੇ ਰੋਟੀਆਂ ਕਦੇ। ਹੁਣ ਜੇ ਤੂੰ ਚੱਜ ਦਾ ਹੁੰਦਾ, ਮੈਂ ਵਿਆਹ ਲੈਂਦੀ ਤੈਨੂੰ ਤੇ ਨੂੰਹ ਆ ਜਾਂਦੀ ਮੇਰੇ ਘਰੇ। ਅੱਜ ਮੇਰੇ ਪੋਤੇ ਪੋਤੇ ਆਉਂਦੇ। ਜੇ ਤੂੰ ਲਾਇਕ ਹੁੰਦਾ, ਲਾਇਕ ਪੁੱਤ ਹੋਵੇ ਤਾਂ ਸਭ ਦੇ ਹੋਵੇ, ਨਹੀਂ ਤਾਂ ਇਹੋ ਤੇਰੇ ਵਰਗਾ ਨਿੱਝ ਹੋਵੇ।
ਉਹ ਬੀਬੀ, ਬੱਸ ਕਰ, ਬੱਸ ਕਰ। ਸਵੇਰੇ ਸਵੇਰੇ ਦਾ ਟਾਈਮ ਆ, ਤੂੰ ਐਂ ਕਰ, ਮੇਰੇ ਲਈ ਚਾਹ ਲੈ ਕੇ ਆ, ਮੈਂ ਇੱਥੇ ਪ੍ਰਵਚਨ ਸੁਣ ਲਵਾਂ ਜਦ ਤੱਕ।
ਤੇਰੇ ਵਾਸਤੇ ਸਵੇਰੇ 11 ਵੱਜ ਗਏ ਨੇ। ਵੱਡਾ ਸਵੇਰੇ ਸਵੇਰੇ। ਦੁਖੀ ਕਰਿਆ ਪਿਆ, ਕੀ ਦੁਖੀ ਕਰਿਆ, ਪਤਾ ਨਹੀਂ ਕਿਉਂ ਕਿਹੜੇ ਵੇਲੇ ਜਾਨ ਛੁੱਟਣੀ ਮੇਰੀ।
ਇੰਨੀ ਪਰੇਸ਼ਾਨ ਹੋਈ ਪਈ ਆਂ ਤੂੰ ਮੁੰਡੇ ਤੋਂ ਬਹੁਤ ਜ਼ਿਆਦਾ। ਕੀ ਕਰਾਂ, ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਐਂ ਕਰਦੀ ਹਾਂ, ਇਹ ਤਾਈ ਨੂੰ ਫੋਨ ਲਾਉਣੀ ਹਾਂ, ਉਹੀ ਇਹਨੂੰ ਕਰੂੰਗਾ, ਉਹਨੂੰ ਸਾਦੀਆਂ ਲਾਉਣੀ ਫੋਨ ਤਾਂ ਇਹਨੂੰ। ਇੰਨਾ ਦੁਖੀ ਕਰਿਆ ਪਿਆ ਮੁੰਡੇ ਨੇ ਮੈਨੂੰ, ਮੈਂ ਤਾਂ ਮਰ ਜੂੰਗੀ। ਇਹਨੂੰ ਕਰਦੀ ਕਰਾਉਂਦੀ ਕੁਝ ਨਹੀਂ ਤਾਂ ਵਿਹਲਾ ਸਾਰਾ ਦਿਨ ਕੋਈ ਕੰਮ ਨਾ ਕਰ ਲਿਆ। ਵੀ ਜਵਾਕ ਉੱਠਦਾ ਹੈ ਸਾਡੇ, ਕੋਈ ਚਾਹ ਪਾਣੀ ਪੀ ਕੇ ਕਿਤੇ ਕੰਮ ਕਰਦੇ ਜਾਂਦਾ ਹੈ। ਇਹਨੂੰ ਕੋਈ ਕੰਮ ਨਾ ਕਰ, ਸਾਰਾ ਦਿਨ ਵਿਹਲਾ ਹੀ ਸੁੱਤਾ ਰਹਿੰਦਾ, ਸੁੱਤਾ ਰਹਿੰਦਾ। ਲੋਕ ਮੈਨੂੰ ਪੁੱਛਦੇ, ਤੇਰਾ ਮੁੰਡਾ ਕੀ ਕਰਦਾ? ਕੀ ਜਵਾਬ ਦੇਵਾਂ ਲੋਕਾਂ ਨੂੰ ਮੈਂ ਵੀ ਸੁੱਤਾ ਰਹਿੰਦਾ 12 ਵਜੇ ਤੱਕ? ਕੀ ਦੇਵਾਂ? ਰੱਬਾ, ਜੇ ਪੁੱਤ ਦੇਵੇਂ ਕੋਈ ਚਾਹੀਦਾ ਦੇ ਕਿਸੇ ਨੂੰ। ਕੌਣ ਹੁਣ ਬੜੀ ਕਿਹੜਾ ਆ ਗਿਆ, ਕੋਈ ਹੋਰ vehlarr ਆ ਗਿਆ ਵਾ। ਮੈਂ ਪਰੇਸ਼ਾਨ ਕਰਦਾ ਹੀ ਕਰੀ ਜਾਣਾ ਮੈਨੂੰ।
ਤੂੰ ਯਾਰ ਘਰੇ ਹੀ ਬੈਠਾ ਮੈਂ ਅਜੇ ਤੱਕ।
ਉਹ ਆ ਜਾ, ਆ ਜਾ, ਬਹਿ ਜਾ ਯਾਰ।
ਮੈਂ ਸਵੇਰ ਦਾ ਉਡੀਕੀ ਜਾਂਦਾ ਤੈਨੂੰ।
ਉਹ ਉਡੀਕੀ ਕੀ ਜਾਂਦਾ ਯਾਰ, ਮੈਂ ਉੱਠਿਆ ਹੀ ਹੋਣਾ ਹਲੇ।
ਅੱਛਾ, ਕੀ ਗੱਲ ਹੋਈ?
ਹਾਂ, ਬਾ ਉੱਠ ਕੇ ਪਾਣੀ ਪੀਤਾ ਵਾ, ਚਾਹ ਨੂੰ ਗਿਆ ਸੀਗਾ। ਤੈਨੂੰ ਪਤਾ ਬੇਬੇ ਚਾਹ ਤੋਂ ਪਹਿਲਾਂ ਹੀ ਕੋਈ ਨਾ ਕੋਈ ਖਵਾ ਜਾਂਦੀ ਹੈ। ਚੱਲ ਕੋਈ ਨੀ, ਚੱਲਦੇ ਆ, ਚਾਹ ਬਣਦੀ ਪਈ ਹੈ।
ਹੁਣ ਚਾਹ ਪੀ ਕੇ ਚੱਲੀਏ ਫਿਰ। ਚੱਲ ਠੀਕ।
ਉਹ ਹਾਂ ਸੁੱਖਿਆ, ਤੂੰ ਦੱਸ ਯਾਰ ਕੀ ਕਹਿਣਾ ਵਾ? ਇੰਨੀਆਂ ਮਿਸ ਕਾਲਾਂ ਮਾਰੀ ਜਾਂਦਾ, ਮੈਨੂੰ ਲੱਗਦਾ ਤੈਨੂੰ ਰਾਤ ਨੂੰ ਨੀਂਦ ਨੂੰਦ ਆਉਂਦੀ ਨਹੀਂ ਹੈਗੀ ਮੇਰੇ ਤੋਂ ਬਗੈਰ।
ਉਹ ਨੀਂਦ ਨੂੰ ਛੱਡ ਯਾਰ ਤੂੰ, ਆਪਾਂ ਦੋ ਚਾਰ ਕੰਮ ਕਰਨੇ ਨੇ, ਫਟਾਫਟ ਕੱਪੜੇ ਪਾ ਚੱਲੀਏ ਆਪਾਂ।
ਭਾਜੀ ਸਤਿ ਸ੍ਰੀ ਅਕਾਲ। ਹੋਰ ਕਿਵੇਂ, ਸਿਹਤਾਂ ਸੁਧਾ ਠੀਕ ਨੇ? ਕੀ ਹੋ ਗੇੜਾ ਗੂੜਾ ਹੀ ਨਹੀਂ ਮਾਰਦੇ ਤੁਸੀਂ? ਅੱਛਾ, ਕੰਮ ਕਾਰ ਤਾਂ ਮੁੱਕਣੇ ਨਹੀਂ ਭਾਜੀ, ਕੰਮ ਤੋਂ ਤਾਂ ਵਿਹਲ ਕੱਢ ਕੇ ਕਿਤੇ ਜਾਣਾ ਪੈਂਦਾ ਹੈ। ਹਾਂ, ਐਂ ਕਰੋ ਤੁਸੀਂ ਅੱਜ ਤਾਂ ਜ਼ਰੂਰ ਆ ਕੇ ਜਾਓ। ਪਤਾ ਕਿਉਂ? ਇਹ ਜਿਹੜਾ ਬਿੱਲੂ ਨੇ ਨਾ ਬਹੁਤ ਤੰਗ ਕਰਿਆ ਪਿਆ ਮੈਨੂੰ, ਬਹੁਤ ਤੰਗ ਕਰਿਆ ਪਿਆ। ਮੈਂ ਇੰਨਾ ਦੁਖੀ ਹਾਂ ਨਾ ਤੋਂ ਕੋਈ ਹੱਦ ਨਹੀਂ। ਇੱਕ ਤੁਹਾਡੇ ਤੋਂ ਹੀ ਡਰਦਾ ਹੈ, ਮੇਰੇ ਤੋਂ ਡਰਦਾ ਨਹੀਂ। ਮੈਨੂੰ ਤਾਂ ਕੋਈ ਸਮਝਦਾ ਹੀ ਨਹੀਂ, ਮੈਨੂੰ ਤਾਂ ਦੁਖੀ ਕਰਿਆ ਪਿਆ ਉਹਨੇ। ਮਨ ਤਾਂ ਦੁਖੀ ਹੋ ਕੇ ਨਾ ਅੱਜ ਤੁਹਾਨੂੰ ਫੋਨ ਕਰਿਆ। ਇਹ ਜ਼ਰੂਰ ਅੱਜ ਆਉਣਾ ਤੁਸੀਂ, ਗੇੜਾ ਮਾਰਨਾ ਸ਼ਾਮ ਤੱਕ, ਭਾਵੇਂ ਕੁਛ ਵੀ ਹੋ ਜੇ। ਚਲੋ ਹਾਂ, ਚਲੋ ਠੀਕ ਆ, ਓਕੇ, ਸਤਿ ਸ਼੍ਰੀ ਅਕਾਲ। ਓਕੇ। ਤੂੰ ਵਿਹਲਾ ਇੱਥੇ ਬੈਠਾ ਹੈ, ਆਪ ਹੀ ਵਿਹਲਾ ਨਾ ਇਹਨੂੰ ਕੋਈ ਕੰਮ ਕਰਨ ਦਾ, ਇਹਨੂੰ ਨਾ ਕਿਤੇ ਲੈ ਕੇ ਜਾਈ ਹੁਣ, ਸਾਡੇ ਘਰੇ ਪ੍ਰਾਹੁਣੇ ਹੋਣੇ ਅੱਜ।
ਉਹ ਬੀਬੀ ਬੱਸ ਕਰ, ਚਾਹ ਪੀ ਯਾਰ ਤੂੰ ਪਹਿਲਾਂ। ਕੋਈ ਨੀ, ਬਾਹਲਾ ਨਾ ਬੋਲਿਆ ਕਰ ਆਏ ਕਿਤੇ।
ਇਹਨੇ ਨਾ ਕਿਤੇ ਨਹੀਂ ਜਾਣਾ, ਸਾਡੇ ਘਰੇ ਆਉਣੇ ਪ੍ਰਾਹੁਣੇ। ਜੇ ਯਾਰ ਦੋਸਤ ਹੁੰਦੇ ਨੇ ਚੰਗੇ, ਉਹ ਨਾ ਆਪਦੇ ਯਾਰ ਦੋਸਤ ਨੂੰ ਚੰਗੀ ਗੱਲ ਸਿਖਾਉਂਦੇ। ਤੂੰ ਨਾ ਆਪ ਚੱਜ ਦੀਆਂ ਗੱਲਾਂ ਕਰਦਾ ਹੈ, ਨਾਲ ਆਪ ਵਿਗੜਿਆ, ਨਾਲ ਇਹਨੂੰ ਵਿਗਾੜੀ ਜਾਂਦਾ। ਤੇ ਤੂੰ ਨਾ ਯਾਰ ਦੋਸਤ ਤੇ ਭਰਾਵਾਂ ਵਰਗੇ ਹੁੰਦੇ ਨੇ। ਹਾਂ, ਕੋਈ ਚੱਜ ਦੀ ਗੱਲ ਕਰ ਲਿਆ ਕਰੋ, ਇਹਨੂੰ ਵਿਗਾੜ ਨਾ ਮੇਰੇ ਮੁੰਡੇ ਨੂੰ।
ਉਹ ਬੀਬੀ ਬੱਸ ਕਰ, ਬੱਸ ਕਰ, ਆਏ ਗਏ ਦੀ ਤਾਂ ਲਿਹਾਜ਼ ਕਰ ਲਿਆ ਕਰ। ਜਿਹੜਾ ਮੂਹਰੇ ਆਉਂਦਾ ਤੂੰ ਤਾਂ ਉਹਨੂੰ ਹੀ ਪੈ ਜਾਂਦੀ ਹੈ।
ਉਹ ਕੋਈ ਚੱਜ ਦਾ ਗੱਲ ਸਿਖਾਵੇ, ਮੈਂ ਤੈਨੂੰ ਨਾ ਘੂਰਾਂ। ਕੋਈ ਇਹ ਹੈ ਨਹੀਂ ਚੱਜ ਦਾ, ਲਫੰਗਾ ਹੈ ਪੂਰਾ।
ਪਤਾ ਮੈਨੂੰ, ਮੇਰਾ ਦੋਸਤ ਆ ਨਾ, ਮੈਨੂੰ ਜ਼ਿਆਦਾ ਪਤਾ।
ਚੱਲ ਚੰਗਾ ਯਾਰ, ਥਾਲੀ ਤਿਆਰ ਹੋ ਗਈ।
ਜਾ, ਇਹਨੇ ਕਿਤੇ ਆਉਣਾ।
ਉਹ ਬੀਬੀ, ਤੂੰ ਐਵੇਂ ਨਾਰਾਜ਼ ਨਾ ਹੋਇਆ ਕਰ। ਐਂ ਕਰ, ਚਾਹ ਦਾ ਕੰਮ ਤਾਂ ਨਿਬੜ ਗਿਆ, ਠੀਕ ਹੈ? ਤੂੰ ਹੁਣ ਜਾ ਕੇ ਰੋਟੀ ਦੀ ਤਿਆਰੀ ਕਰ, ਮੈਂ ਥੋੜੇ ਜਦ ਤੱਕ ਪ੍ਰਵਚਨ ਸੁਣ ਲਵਾਂ।
ਕਿਵੇਂ ਮੈਨੂੰ ਪੰਪ ਦਿੰਦਾ ਹੈ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੈਠੋ, ਮੈਂ ਚਾਹ ਲੈ ਕੇ ਆਵਾਂ।
ਠੀਕ ਠੀਕ।
ਲਓ ਭਾਜੀ, ਚਾਹ ਪੀਓ।
ਬੈਠੋ ਬੈਠੋ।
ਪਾਣੀ ਪੀਓਗੇ?
ਹਾਂ ਭਾਈ ਬਿੰਦਰੇ, ਮੈਂ ਤਾਂ ਚੱਲਿਆ ਸੀ ਮਲੇਰਕੋਟਲੇ, ਰਸਤੇ 'ਚ ਤੁਹਾਡਾ ਫੋਨ ਆ ਗਿਆ। ਮੈਂ ਕਿਹਾ ਵੀ ਪਹਿਲਾਂ ਉਹਦਾ ਦੁੱਖ ਸੁੱਖ ਸੁਣਾ ਬਿੰਦਰ ਦਾ ਵੀ ਕੀ ਕਹਿੰਦੀ ਆ। ਹੁਣ ਦੱਸੋ ਮੈਨੂੰ ਕੀ ਗੱਲਬਾਤ ਆ।
ਮੈਂ ਤਾਂ ਬਿੱਲੂ ਦੀ ਦੁਖੀ ਕੀਤੀ ਪਈ ਹਾਂ। ਅੱਜ ਬਾਹਰ ਹੀ ਦੁਖੀ ਸੀ ਤੇ ਤਾਂ ਤੁਹਾਨੂੰ ਫੋਨ ਕੀਤਾ, ਕਿਉਂਕਿ ਮੈਨੂੰ ਤਾਂ ਕੋਈ ਸਮਝਦਾ ਨਹੀਂ, ਨਾ ਇਹ ਡਰਦਾ ਏ। ਮੈਂ ਕਿਹਾ ਤੁਸੀਂ ਆਓਗੇ, ਕੋਈ ਸਮਝਾਓਗੇ, ਕੋਈ ਇਹਨੂੰ ਕੰਮ ਕਾਰ ਤੇ ਹੀ ਲਾ ਦਿਓ, ਜੇ ਠੀਕ ਹੋਊਗਾ ਤੇ ਕੋਈ ਕੰਮ ਕਾਰ ਲੱਗੂਗਾ, ਵਿਆਹ ਵੀ ਕਰ ਦੇਗੇ। ਆ ਫਿਰ ਅੰਦਰ ਪਿਆ ਹੁਣ ਵੀ, ਉਹਨੂੰ ਪਤਾ ਵੀ ਤੁਸੀਂ ਆਏ, ਕੋਈ ਪਤਾ ਨਹੀਂ, ਆਰਾਮ ਨਾਲ ਅੰਦਰ ਪਿਆ ਦੇ ਮੋਬਾਈਲ ਚਲਾਈ ਜਾਣਾ ਸਾਰਾ ਦਿਨ ਉਹਨੇ, ਸਾਰਾ ਦਿਨ ਮੋਬਾਈਲ ਚਲਾਉਣਾ, ਕੋਈ ਕੰਮ ਨਹੀਂ ਕਰਨਾ। ਉੱਠੂਗਾ, ਚਾਹ ਦੇ ਦੇ ਬੀਬੀ, ਪਾਣੀ ਦੇ ਦੇ ਬੀਬੀ, ਰੋਟੀ ਦੇ ਦੇ ਬੀਬੀ, ਐ ਹੋਕਰਾ ਮਾਰੂਗਾ, ਬੀਬੀ ਬੀਬੀ ਬੀਬੀ। ਮਰ ਜਾਵੇ ਦੱਸ, ਤੁਰਨ ਜੋਗੀ ਹੈ ਬੀਬੀ? ਆ ਦੱਸ ਮੇਰਾ ਹਾਲ ਦੇ ਲੱਗੀ ਹੈ, ਬੁੜੀ ਹੋਈ ਪਈ ਹੈ, ਗੋਡੇ ਮੇਰੇ ਦੁਖਦੇ ਨੇ। ਦੁੱਖ ਦਿੱਤਾ ਸੁੱਖ ਲੈ ਦਾ। ਮੈਂ ਇਹੀ ਗੱਲ ਕਰਦੀ, ਮੇਰੀ ਧੀ ਹੁੰਦੀ ਕੋਈ ਸੁੱਖ ਸ਼ਾਂਤੀ ਮਿਲਦੀ ਮੈਨੂੰ। ਮੈਂ ਤਾਂ ਪੁੱਤਰ ਤੋਂ ਵੀ ਦੁਖੀ ਹਾਂ। ਜੇ ਪੁੱਤ ਦਵੇ ਰੱਬ ਚਾਹੀਦਾ ਦਵੇ, ਨਹੀਂ ਦਵੇ ਹੀ ਨਾ। ਐ ਜੇ ਤਾਂ ਕੀ ਕਰਾਉਣਾ ਮੈਂ? ਇਹਨੂੰ ਸਮਝਾ ਦੇ ਜੇ ਸਮਝਦਾ ਤੁਹਾਡੇ ਕਹਿਣ ਤੇ ਕੋਈ ਗੱਲ ਤਾਂ ਕੋਈ ਘਰੇ ਠੀਕ ਹੋ ਜਾਵੇ ਕੁਛ।
ਬਿੰਦਰ, ਤੂੰ ਹੀ ਬਾਬਿਆਂ ਦੇ ਜਾ ਕੇ ਬਹੁਤ ਮੱਥੇ ਟੇਕੇ ਨੇ, ਇਹ ਤੇਰੀ ਮੰਗੀ ਮੁਰਾਦ ਹੈ ਇਹ। ਹੁਣ ਮੇਰੇ ਦੋ ਕੁੜੀਆਂ ਨੇ, ਚੰਗੀਆਂ ਪੜ੍ਹੀਆਂ ਲਿਖੀਆਂ ਨੇ, ਚੰਗੀਆਂ ਨੌਕਰੀਆਂ ਤੇ ਲੱਗੀਆਂ ਹੋਈਆਂ ਨੇ, ਮਨ ਨੂੰ ਸਕੂਨ ਆ, ਜ਼ਿੰਦਗੀ ਆਨੰਦ ਨਾਲ ਜੀ ਰਿਹਾ। ਪਰ ਮੇਰੇ ਇੱਕ ਮਨ ਅੰਦਰ ਤਕਲੀਫ ਸੀਗੀ ਵੀ ਮੈਨੂੰ ਵੀ ਰੱਬ ਮੁੰਡਾ ਦਿੰਦਾ, ਪਰ ਤੇਰੇ ਕੰਨੀ ਦੇਖ ਕੇ, ਤੇਰੀ ਨਲਾਇਕ ਮੁੰਡੇ ਨੂੰ ਦੇਖ ਕੇ ਮੇਰਾ ਮਨ ਪਰੇਸ਼ਾਨ ਹੋ ਗਿਆ। ਮੈਂ ਕਹਿੰਦਾ ਵੀ ਕੁੜੀਆਂ ਹੀ ਠੀਕ ਨੇ ਬਾਬਾ।
ਕਰ ਸਮਝਾ ਸੁਣ ਕੇ ਕਿਤੇ ਕੰਮ ਕਾਰ ਤੇ ਲਾਓ, ਕਿਤੇ ਕੰਮ ਕਾਰ ਕਰੂਗਾ। ਮੈਂ ਕਿਸੇ ਨੂੰ ਕਹੂੰਗੀ ਰਿਸ਼ਤਾ ਕਰਦਾ ਮੇਰੇ ਮੁੰਡੇ ਨੂੰ, ਫਿਰ ਵਿਆਹ ਕਰ ਦਾਂਗੇ। ਵਿਆਹ ਕਰ, ਕੰਮ ਕਰੂਗਾ ਤਾਂ ਹੀ ਵਿਆਹ ਹੋਊਗਾ। ਦੇਖੋ ਮੇਰੀ ਹੋ ਗਈ ਉਮਰ ਹੁਣ, ਮੇਰੇ ਗੋਡੇ ਵੀ ਜਵਾਬ ਦਿੱਤੇ ਬੈਠੇ ਨੇ, ਇਹ ਤਾਂ ਸਾਰਾ ਕੁਝ ਬੈੱਡ ਤੇ ਬੈਠਾ ਭਾਲਦਾ ਹੈ। ਕੀ ਕਰਾਂ ਮੈਂ? ਮੈਂ ਤਾਂ ਬਹੁਤ ਦੁਖੀ ਹੋਈ ਪਈ ਇਸ ਕਰਕੇ ਨਾ ਹੁਣ ਮੇਰੀ ਕੰਮ ਕਰਨ ਦੀ ਉਮਰ ਨਹੀਂ ਹੈਗੀ। ਹੁਣ ਗਾਂਹ ਤੁਹਾਨੂੰ ਪਤਾ ਜ਼ਿੰਦਗੀ ਕਿ ਬੁੜੇ ਹੋ ਗਏ ਆ ਬੰਦੇ, ਗਾਂਹ ਦਾ ਥੋੜਾ ਸਰੀਰ ਚੱਲਦਾ ਹੈਗਾ।
ਤੇ ਗਾਂਹ ਹੋਰ ਰਹਿ ਜਾਣਾ ਮੈਂ। ਜਿਵੇਂ ਮਰਜ਼ੀ ਕਰਕੇ ਸਮਝਾ ਕੇ ਇਹਨੂੰ ਕੰਮ ਕਾਰ ਤੇ ਲਵਾ ਕੇ ਜਾਓ, ਮੈਂ ਤਾਂ ਸੱਦਿਆ ਤੁਹਾਨੂੰ ਮੈਂ।
ਦੇਖ ਵਿੰਦਰ, ਹੁਣ ਮੈਂ ਇਹਨੂੰ ਪਿਆਰ ਨਾਲ ਸਮਝਾ ਦਿੰਦਾ, ਠੀਕ ਆ ਕਿ ਨਹੀਂ? ਜੇ ਨਾ ਸਮਝਿਆ ਮੈਨੂੰ ਫੋਨ ਕਰਦੀ, ਫਿਰ ਮੈਂ ਦੂਜੇ ਲੋਟ ਸਮਝਾਉਂਗਾ। ਓਏ, ਤੈਨੂੰ ਪਤਾ ਨਹੀਂ ਕੌਣ ਆਇਆ?
ਅਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅਰੇ ਬਾਈ,
ਚੱਲ ਅੱਗੇ ਰਹੋ, ਮੈਂ ਵੀ ਬੈਠਾ।
ਕਦੋਂ ਆਏ ਹੋ ਤੁਸੀਂ?
ਘੰਟਾ ਹੋ ਗਿਆ ਮੈਨੂੰ ਤਾਂ ਆਏ ਨੂੰ।
ਬੀਬੀ ਦੱਸਿਆ ਨਹੀਂ।
ਪਹਿਲਾਂ ਉੱਪਰ ਨੂੰ ਹੋ ਕੇ ਬੈਠ, ਫਿਰ ਤੇਰੇ ਨਾਲ ਕਰਦਾ ਮੈਂ ਗੱਲ।
ਠੀਕ ਹੋ ਗਿਆ, ਬੈਠੋ ਭਾਜੀ ਤੁਸੀਂ ਵੀ।
ਬੈਠ ਭਾਈ, ਬੈਠ ਭਾਈ ਬਿੰਦਰ। ਮੈਂ ਕਿਹਾ ਚਾਹ ਪਾਣੀ ਵੀ ਪੀ ਲਿਆ। ਤੇਰੇ ਦਿਮਾਗ 'ਚ ਕਾਕਾ ਜਿਹੜੀਆਂ ਗੱਲਾਂ ਬਣੀਆਂ ਹੋਈਆਂ ਨੇ ਨਾ, ਜੇ ਮੈਂ ਇੱਥੇ ਆਉਂਦਾ ਨਹੀਂ, ਇਹਦਾ ਮਤਲਬ ਇਹ ਨਹੀਂ ਵੀ ਮੈਨੂੰ ਕੁਝ ਪਤਾ ਹੀ ਨਹੀਂ ਲੱਗਦਾ ਹੈਗਾ।
ਭਾਜੀ, ਮੈਂ ਤੁਹਾਨੂੰ ਸਾਰਾ ਕੁਝ ਦੱਸਤਾ, ਹੁਣ ਇਹਨੂੰ ਪੁੱਛ ਲਓ, ਸਾਹਮਣੇ ਬੈਠਾ ਹੈ। ਇੱਕ ਪਾਸੇ ਗੱਲ ਲਾ ਕੇ ਜਾਣੀ ਆ, ਜਿਹੜਾ ਫੈਸਲਾ ਇਹ ਕਰਕੇ ਜਾਣਾ ਤੋਂ। ਇਹਦੇ ਜਿੱਡੇ ਮੁੰਡੇ ਐਡੇ ਵੱਡੇ ਵੱਡੇ ਲੋਕ ਕਾਰੋਬਾਰ ਚਲਾਈ ਬੈਠੇ ਨੇ, ਇਹ ਅੰਦਰੋਂ ਹੀ ਨਹੀਂ ਨਿਕਲਦਾ, ਸਾਰਾ ਦਿਨ ਮੋਬਾਈਲ ਮੋਬਾਈਲ ਚੋਂ ਨਿਕਲੂ ਕੁਝ ਦੇਖੂ? ਜੇ ਕੁਝ ਕਰੂਗਾ ਮੈਂ ਇਹਨੂੰ ਵਿਆਹੂੰਗੀ ਤੇ ਕੋਈ ਕੰਮ ਕਮਾਊਗਾ। ਜਦੋਂ ਮੇਰੇ ਹੱਡ ਗੋਡੇ ਜਵਾਬ ਦਿੱਤੀ ਬੈਠੇ, ਮੈਂ ਦੱਸੋ ਕੀ ਕਰਾਂ? ਮੇਰੇ ਤਾਂ ਹੁਣ ਕੁਝ ਨਹੀਂ ਹੁੰਦਾ, ਮੈਂ ਤਾਂ ਰੋਂਦੀ ਆ। ਨਾ ਮੇਰਾ ਸੀ ਚੱਲੇ। ਇਹ ਕਹਿੰਦਾ ਮੈਨੂੰ ਬੈੱਡ ਤੇ ਹੀ ਬੈਠਣ ਦੇ। ਇਹਨੇ ਮੈਨੂੰ ਸੁੱਖ ਦੇਣਾ ਕਿ ਦੁੱਖ ਦੇਣਾ, ਦੱਸੋ ਤੁਸੀਂ। ਇਹਦੇ ਜਿਹੜੇ ਪੁੱਤ ਜਿਹੜੇ ਹੁੰਦਾ ਮਾਵਾਂ ਨੂੰ ਸੁੱਖ ਦਿੰਦੇ ਹੁੰਦੇ ਨੇ, ਪਰ ਇਹ ਮੈਨੂੰ ਬਹੁਤ ਦੇ ਦਿੰਦਾ। ਹੁਣ ਗੱਲ ਨੂੰ ਕਿਸੇ ਪਾਸੇ ਕਰਕੇ ਫੈਸਲਾ ਕਰਕੇ ਜਾਇਓ, ਤੁਹਾਡੇ ਮੂਹਰੇ ਹੱਥ ਬੰਨ੍ਹਦੇ, ਇਹਨੂੰ ਸਮਝਾ ਦਿਓ ਚੰਗੀ ਤਰ੍ਹਾਂ, ਸਮਝਾ ਕੇ ਜਾ ਕੇ ਗੱਲ ਫੈਸਲਾ ਇੱਕ ਪਾਸੇ ਕਰਕੇ ਜਾਇਓ। ਅੱਜ ਮੈਂ ਤਾਂ ਸੱਦਿਆ ਤੁਹਾਨੂੰ।
ਬੀਬੀ, ਇਹ ਤੂੰ ਕੀ ਕਹੀ ਜਾਂਦੀ ਆ?
ਗੱਲ ਸੁਣ ਓਏ, 12 ਵੱਜ ਗਏ, ਮੈਨੂੰ ਲੱਗਦਾ ਤੈਂ ਮੂੰਹ ਨਹੀਂ ਧੋਤਾ।
ਤਾਇਆ ਜੀ, ਤੁਸੀਂ ਬੀਬੀ ਦੇ ਮਗਰ ਨਾ ਲੱਗੋ, ਇਹ ਤਾਂ ਐਵੇਂ ਹੀ ਬੋਲੀ ਜਾਂਦੀ ਆ। ਜਦ ਦੇਖੋ ਇਹਨੇ ਬੋਲੀ ਜਾਣਾ ਹੁੰਦਾ ਵਾ। ਇਹਨੂੰ ਕੀ ਪਤਾ ਅਸੀਂ ਕਿਹੜੇ ਵੇਲੇ ਕੰਮ ਕਰੀਦਾ ਵਾ।
ਔਰ ਜੇ ਤੂੰ ਕੰਮ ਕਰਦਾ, ਲਿਆ ਕਿੱਥੇ ਹੈ ਤੇਰੀ ਕਮਾਈ? ਤੇਰੀ ਮਾਂ ਤਾਂ ਵਿਚਾਰੀ ਕਲਪਦੀ ਫਿਰਦੀ ਆ, ਹੈ।
ਦੇਖ ਲਿਆ ਭਾਜੀ, ਕੰਮ ਕੋਈ ਨਹੀਂ ਕਰਦਾ। ਜੇ ਕੋਈ ਕਮਾਈ ਤਾਂ ਮੇਰੇ ਤਾਂ ਇਹਦਾ ਧਰਦਾ ਹੁੰਦਾ ਤੇ ਮੈਂ ਕਿਉਂ ਪਿੱਟਦੀ? ਨਹੀਂ ਕਹਿੰਦੀ ਕਿ ਮੇਰੀ ਧੀ ਹੁੰਦੀ, ਅੱਜ ਮੇਰੀ ਸੇਵਾ ਕਰਦੀ ਤੇ ਮੈਂ ਕਾਹਤੋਂ ਰੋਂਦੀ?
ਆ ਦੇਖ ਲੈ, ਤੇਰੀ ਬੀਬੀ ਤੇਰੇ ਮੂੰਹ ਤੇ ਹੀ ਕਹੀ ਜਾਂਦੀ ਆ ਗੱਲਾਂ। ਕੰਮ ਕਰ ਲੈ ਕੋਈ ਕੰਮ, ਆ ਮੋਬਾਈਲ ਨੇ ਨਹੀਂ ਕੰਮ ਆਉਣਾ ਤੇਰੇ। ਜੇ ਕੰਮ ਕਰੇਗਾ ਤਾਂ ਤੇਰੇ ਪੱਲੇ ਮਿਹਨਤ ਪਊਗੀ। ਤੂੰ ਆਪਣੀਆਂ ਭੈਣਾਂ ਕੰਨੀ ਦੇਖ ਲੈ, ਇੱਕ ਵਕਾਲਤ ਕਰਦੀ ਆ, ਇੱਕ ਟੀਚਰ ਲੱਗੀ ਹੋਈ ਆ।
ਅੱਛਾ ਤਾਇਆ ਜੀ, ਇੰਨਾ ਪੜ੍ਹ ਲਿਖ ਕੇ ਕੰਮ ਕਰਨ ਲੱਗ ਗਈਆਂ ਕੁੜੀਆਂ, ਤਾਂ ਬੜੀ ਵਧੀਆ ਗੱਲ ਆ, ਪਰ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਹੈਗਾ।
ਤਾਂ ਹੀ ਮੈਂ ਪਿੱਟਦੀ ਆ ਤੈਨੂੰ ਦੁਨੀਆਦਾਰੀ 'ਚ ਦਾ ਬਾਹਰ ਮੋਬਾਈਲ 'ਚ ਨਿਕਲ ਗਿਆ, ਤੈਨੂੰ ਪਤਾ।
ਲੈ ਬਿੰਦਰ, ਮੈਂ ਇਹਨੂੰ ਜਿੰਨਾ ਸਮਝਾਉਣਾ ਸੀ ਸਮਝਾਤਾ, ਹੁਣ ਇਹ ਕੰਮ ਕਰੂਗਾ, ਠੀਕ ਹੈ ਕਿ ਨਹੀਂ? ਚੱਲ ਉੱਠ, ਮੂੰਹ ਮਾ ਧੋ ਉੱਠ ਕੇ। ਓਏ ਆਹ ਤਾਂ ਰੱਖ ਜਾ ਇੱਥੇ, ਇਹਨੂੰ ਵੀ ਸਾਲਾ ਬਾਥਰੂਮ ਚਲੇ ਜਾਣ ਨੂੰ ਫਿਰਦਾ।
ਹਾਂ, ਆਹੀ ਚੱਜ ਕਰਦਾ, ਆਹੀ ਚੱਜ।
ਉਹ ਤੂੰ ਯਾਰ ਐਂ ਮੂੰਹ ਹੀ ਧੋਈ ਜਾਂਦਾ, ਜਾਣਾ ਨੀ?
ਜਾਣਾ ਤਾਇਆ ਜੀ ਆਏ ਹੋਏ ਨੇ, ਤੂੰ ਐਂ ਕਰ, ਇੱਥੇ ਚੱਲ ਉੱਧਰ ਬੈਠ ਬੈਠ ਕੇ ਜਾ ਕੇ ਆਇਆ, ਮੈਂ ਮੂੰਹ ਧੋਣਾ ਮਾੜਾ ਜਿਹਾ, ਆ ਗਿਆ। ਹਾਂ ਮੈਂ ਕਿੱਧਰ ਨੂੰ ਜਾਣਾ ਹੁਣ?
ਤੂੰ ਇੱਥੋਂ ਤਾਂ ਨਿਕਲ, ਤਾਂ ਹੀ ਦੱਸਾਂਗੇ, ਰਸਤੇ 'ਚ ਬਣਾ ਦਿੰਦੇ ਆ ਪ੍ਰੋਗਰਾਮ।
ਦੇਖੋ ਵੀ ਕਾਕਾ, ਗੱਲ ਇਹ ਹੈ, ਤੁਸੀਂ ਮੇਰੇ ਹੋ ਆਪਦੇ, ਮੈਂ ਤੁਹਾਨੂੰ ਤਾਂ ਸਮਝਾਉਣਾ। ਸਮਾਂ ਇੱਕ ਵਾਰੀ ਜਿਹੜਾ ਹੱਥੋਂ ਨਿਕਲ ਗਿਆ ਉਹ ਮੁੜ ਕੇ ਨਹੀਂ ਆਉਣਾ। ਤੁਹਾਡੀ ਉਮਰ ਆ ਕੰਮਕਾਰ ਕਰਨ ਦੀ, ਤੁਸੀਂ ਕੰਮਕਾਰ ਕਰੋ, ਕੁਛ ਬਣ ਕੇ ਦਿਖਾਓ। ਜਦੋਂ ਤੁਹਾਡਾ ਵਿਆਹ ਸ਼ਾਦੀ ਹੋਊਗੀ, ਤੁਹਾਡੇ ਬੱਚੇ ਹੋਗੇ, ਤੁਹਾਨੂੰ ਕਿਸੇ ਨੇ ਪੁੱਛਣਾ ਨਹੀਂ ਹੈਗਾ। ਤੁਸੀਂ ਆਪਦੀ ਕਮਾਈ ਦੇ ਨਾਲ ਹੀ ਸਾਰਾ ਕੁਝ ਕਰ ਸਕਦੇ ਹੋ। ਬੱਚਿਆਂ ਨੇ ਬਹੁਤ ਕੁਝ ਮੰਗਣਾ ਹੁੰਦਾ, ਪਾਪਾ ਮੈਨੂੰ ਆਹ ਲੈ ਦੇ, ਪਾਪਾ ਮੈਨੂੰ ਆਹ ਲੈ ਦੇ, ਪਾਪਾ। ਮੰਮੀ ਨੂੰ ਤਾਂ ਕਹਿਣਾ ਹੀ ਕੁਝ ਨਹੀਂ ਉਹਨਾਂ ਨੇ, ਪਾਪੇ ਨੂੰ ਕਹਿਣਾ। ਤੁਸੀਂ ਵਿਹਲੜ ਬੰਦੇ ਹੋ ਯਾਰ, ਨੌਜਵਾਨ ਹੋ, ਹੈਂ। ਲੋਕ ਐਡੇ ਐਡੇ ਵੱਡੇ ਵੱਡੇ ਕੰਮ ਕਰਦੇ ਫਿਰਦੇ ਨੇ, ਤੁਸੀਂ ਕੋਈ ਆਪਦਾ ਬਿਜ਼ਨਸ ਨਹੀਂ ਕਰ ਸਕਦੇ ਰਲ ਮਿਲ ਕੇ? ਯਾਰ ਦੋਸਤ ਹੋ, ਮਿੱਤਰ ਪ੍ਰੇਮੀ ਹੋ, ਹੈਂ। ਮੈਂ ਤਾਂ ਹੈਰਾਨ ਆ ਤੁਹਾਡੇ ਤੇ ਯਾਰ। ਪਰ ਮੈਂ ਤੁਹਾਨੂੰ ਇਹ ਮੇਰੇ ਵੱਲੋਂ ਤੁਸੀਂ ਇਹ ਸਮਝ ਲਓ ਵੀ ਮੈਂ ਤੁਹਾਡਾ ਆਪਦਾ ਹੀ ਹਾਂ, ਤਾਂ ਕਰਕੇ ਤੁਹਾਨੂੰ ਮੈਂ ਗੱਲ ਸਮਝਾ ਰਿਹਾ। ਪਰ ਤੁਸੀਂ ਆਪਦੇ ਮੇਰੀ ਗੱਲ ਨੂੰ ਲੜ ਬੰਨ੍ਹ ਲਓ ਤੇ ਐਨ ਤਸੱਲੀ ਨਾਲ ਆਪਦੀ ਤਰੱਕੀ ਕਰੋ, ਤੁਹਾਡਾ ਸਭ ਕੁਝ ਵਧੀਆ ਹੋਊਗਾ। ਦੇਖੋ, ਹੁਣ ਤਾਂ ਮੈਂ ਤੁਹਾਨੂੰ ਸਮਝਾਤਾ ਪਿਆਰ ਨਾਲ, ਜੇ ਤੁਸੀਂ ਅਜੇ ਵੀ ਨਾ ਸਮਝੇ ਨਾ, ਫਿਰ ਮੈਂ ਜੁੱਤੀ ਲਾ ਲੈਣੀ।
ਤਾਇਆ ਜੀ, ਸਾਨੂੰ ਕੋਈ ਸ਼ੌਂਕ ਥੋੜ੍ਹੀ ਆ ਵੀ ਅਸੀਂ ਕੋਈ ਕੰਮ ਕਾਰ ਨਾ ਕਰੀਏ। ਵਿਹਲੇ ਰਹਿ ਕੇ ਤਾਂ ਕਿਸੇ ਦਾ ਵੀ ਗੁਜ਼ਾਰਾ ਨਹੀਂ ਹੈਗਾ, ਪਰ ਕਰੀਏ ਕੀ, ਕੰਮਾਂ ਕਾਰਾਂ ਦੇ ਹਾਲਾਤ ਹੀ ਇੰਨੇ ਮਾੜੇ ਹੋਏ ਪਏ ਨੇ। ਘਰੋਂ ਸੋਚ ਕੇ ਕੁਛ ਹੋਰ ਜਾਈਦਾ ਵਾ, ਪੂਰਾ ਮਨ ਬਣਾ ਕੇ ਵੀ ਅੱਜ ਕੁਛ ਨਾ ਕੁਛ ਕਰਕੇ ਮੁੜਾਂਗੇ, ਪਰ ਜਦੋਂ ਬਾਜ਼ਾਰ ਦੀ ਹਾਲਤ ਦੇਖੀ ਦੀ ਆ, ਫੇਰ ਆ ਕੇ ਘਰੇ ਬਹਿ ਜਾਈਦਾ ਵਾ। ਤੇ ਨਾਲੇ ਜਿਹੜੀ ਤੁਸੀਂ ਮੋਬਾਇਲ ਦੀ ਗੱਲ ਕਰ ਰਹੇ ਹੋ, ਮੋਬਾਇਲ ਦੇ ਉੱਤੇ ਤਾਂ ਅਸੀਂ ਕੋਈ ਨਾ ਕੋਈ ਕੰਮਕਾਰ ਹੀ ਲੱਭਦੇ ਹੁੰਦੇ ਹਾਂ। ਚਲੋ ਮਾੜਾ ਮੋਟਾ ਇੰਜੋਇਮੈਂਟ ਵੀ ਕਰਨਾ ਪੈ ਜਾਂਦਾ ਬੰਦੇ ਨੂੰ।
ਵਧੀਆ ਤਾਇਆ ਜੀ, ਤੁਸੀਂ ਸਾਨੂੰ ਸਮਝਾਤਾ। ਹੁਣ ਅਸੀਂ ਕੰਮ ਹੀ ਕਰਾਂਗੇ, ਜਿਹੋ ਜਿਹਾ ਸਾਨੂੰ ਮਰਜ਼ੀ ਮਿਲੇ, ਛੋਟਾ ਮਿਲੇ, ਵੱਡਾ ਮਿਲੇ, ਅਸੀਂ ਪੂਰੀ ਮਿਹਨਤ ਕਰਾਂਗੇ।
ਅੱਗੋਂ ਤੋਂ ਤੁਹਾਨੂੰ ਕੋਈ ਉਲਾਂਭਾ ਨਹੀਂ ਮਿਲੂਗਾ।
ਲੈ ਬਿੰਦਰੇ, ਮੈਂ ਇਹਨਾਂ ਨੂੰ ਸਮਝਾਤਾ, ਇਹ ਅੱਜ ਤੋਂ ਕੰਮ ਕਰਨਗੇ। ਜਿੱਦਣੇ ਤੈਨੂੰ ਇਹਨਾਂ ਨੇ ਪੈਸੇ ਦੇਣੇ ਸ਼ੁਰੂ ਕਰਤੇ, ਉਦਣੇ ਤੂੰ ਕੁੜੀ ਲੱਭਣੀ ਸ਼ੁਰੂ ਕਰ ਦੀ।
ਸ਼ੁਕਰ ਆ ਪ੍ਰਮਾਤਮਾ ਦਾ, ਜੇ ਕਿਸੇ ਦੀ ਗੱਲ ਤਾਂ ਮੰਨੀ ਤਾਂ ਤੁਹਾਡੀ ਗੱਲ ਮੰਨ ਲਈ, ਕੰਮ ਕਰਨ ਲੱਗ ਜੂਗਾ। ਕੰਮ ਕਰਨ ਲੱਗ ਗਿਆ ਤੇ ਮੈਂ ਇਹਦਾ ਵਿਆਹ ਕਰ ਦੂੰਗੀ ਤੇ ਮੇਰੀ ਨੂੰਹ ਘਰੇ ਆ ਜੂਗਾ, ਉਹ ਮੇਰੀ ਧੀ ਹੋਊਗੀ ਤੇ ਮੇਰੀ ਧੀ ਦਾ ਸੁਪਨਾ ਵੀ ਪੂਰਾ ਹੋ ਜੂਗਾ। ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦੀ ਹਾਂ।
ਉਹ ਸ਼ੁਕਰ ਆ ਬਚ ਗਏ, ਘਰ ਦੇ ਤਾਂ ਰੋਜ਼ ਹੀ ਕਚਹਿਰੀ ਲਾ ਕੇ ਬਹਿ ਜਾਂਦੇ ਆ, ਆਹ ਨਹੀਂ ਹੈਗਾ, ਉਹ ਨਹੀਂ ਹੈਗਾ। ਹੈਂ, ਮੈਂ ਤਾਂ ਤੰਗ ਆ ਗਿਆ ਸੀ ਯਾਰ ਇਹਨਾਂ ਦੀ ਗੱਲਾਂ ਤੋਂ।
ਉਹ ਚੱਲ ਕੋਈ ਨਹੀਂ, ਕੋਈ ਮਾੜੀ ਗੱਲ ਥੋੜੀ ਕਹੀ ਆ, ਚੰਗੀਆਂ ਹੀ ਗੱਲਾਂ ਸਮਝਾਈਆਂ, ਆਪਾਂ ਨੂੰ ਸਮਝ ਨਹੀਂ ਆਉਂਦੀਆਂ ਸੀਗੀਆਂ। ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ, ਐਵੇਂ ਨਹੀਂ ਕਹਾਵਤਾਂ ਬਣੀਆਂ ਹੋਈਆਂ। ਹੁਣ ਆਪਾਂ ਕੰਮ ਹੀ ਕਰਾਂਗੇ।
ਹਾਂ ਯਾਰ, ਸਹੀ ਕਹਿਣਾ ਤੂੰ, ਹਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ ਹੈਗਾ ਤੇ ਆਪਣੇ ਕੋਲੇ ਬਹੁਤ ਟਾਈਮ ਪਿਆ ਵਾ। ਜੇ ਮਿਹਨਤ ਕਰਾਂਗੇ ਫਲ ਤਾਂ ਮਾਲਕ ਨੇ ਦੇ ਹੀ ਦੇਣਾ ਕੋਈ ਨਾ ਕੋਈ। ਚੱਲ ਆ ਜਾ ਫਿਰ, ਅੱਜ ਤੋਂ ਕੰਮ ਤੇ ਹੋਈਏ ਆਪਾਂ।
ਚਲੋ ਚਲੋ।